ਇੱਕ ਵਿਅਕਤੀ ਕਰ ਰਿਹਾ ਸੀ ਅਫੀਮ ਦੀ ਖੇਤੀ, ਪੁਲਿਸ ਨੇ ਸ਼ੱਕੀ ਹਾਲਾਤਾਂ 'ਚ ਕੀਤਾ ਗ੍ਰਿਫਤਾਰ। ਤਾਂ ਜਦੋਂ ਖੇਤ ਵਿੱਚ ਜਾ ਕੇ ਦੇਖਿਆ ਤਾਂ ਡੋਡਿਆਂ ਦੀ ਖੇਤੀ ਕਰ ਰਿਹਾ ਸੀ ਇੱਕ ਵਿਅਕਤੀ। ਦੱਸ ਦਈਏ ਕਿ ਮਾਮਲਾ ਕੋਟਕਪੁਰਾ ਦਾ ਹੈ, ਜਿੱਥੇ ਕੋਟਕਪੁਰਾ ਦੇ ਵਿੱਚ ਇੱਕ ਵਿਅਕਤੀ ਆਪਣੇ ਖੇਤਾਂ ਦੇ ਵਿੱਚ ਲੁਕੋ ਕੇ ਅਫੀਮ ਦੀ ਪੋਸਤ ਦੀ ਖੇਤੀ ਕਰ ਰਿਹਾ ਸੀ ਔਰ ਇਸ ਦੀ ਸੂਹ ਜਦੋਂ ਪੁਲਿਸ ਨੂੰ ਮਿਲਦੀ ਹੈ ਤਾਂ ਮੌਕੇ ਤੇ ਜਾਂਚ ਕਰਦੀ ਹੈ ਤਾਂ ਦੇਖਿਆ ਜਾਂਦਾ ਕਿ ਖੇਤਾਂ ਦੇ ਵਿੱਚ ਤਾਂ ਡੋਡਿਆਂ ਦੇ ਬੂਟੇ ਲਾਏ ਹੁੰਦੇ ਨੇ, ਜਿਸ ਤੋਂ ਬਾਅਦ ਉਸ ਬੰਦੇ ਉੱਤੇ ਮਾਮਲਾ ਦਰਜ ਕਰ ਲਿਆ ਤੇ ਉਸ ਉੱਤੇ ਐਫ ਆਈ ਆਰ ਵੀ ਦਰਜ ਕੀਤੀ ਗਈ ਹੈ। ਕਿੱਥੋਂ ਦਾ ਮਾਮਲਾ? ਕੋਟਕਪੁਰਾ ਦੇ ਨਜ਼ਦੀਕ ਦਾ ਮਾਮਲਾ, ਜਿੱਥੇ ਦੇ ਬਲਬੀਰ ਸਿੰਘ ਨੇ ਖੇਤਾਂ ਦੇ ਵਿੱਚ ਅਫੀਮ ਦੇ ਬੂਟੇ ਲਾਏ ਹੋਏ ਸੀ।
ਇਹ ਕੱਲ ਉਨੱਤੀ ਤਰੀਕ ਨੂੰ ਸਾਡੀ ਪੁਲਿਸ ਪਾਰਟੀ ਪਿੰਡ ਜਿਉਣਵਾਲ ਵੱਲ ਪੈਟਰੋਲਿੰਗ ਤੇ ਸੀ, ਤਾਂ ਉੱਥੇ ਉਹਨਾਂ ਨੂੰ ਇੱਕ ਬੰਦੇ ਤੇ ਸ਼ੱਕ ਪਿਆ ਜਿਹੜਾ ਕਿ ਖੇਤ 'ਚ ਭੱਜਣ ਲੱਗਾ ਸੀ। ਜਦੋਂ ਉਹਨਾਂ ਨੇ ਉਹਨੂੰ ਸ਼ੱਕ ਦੇ ਆਧਾਰ ਤੇ ਕਾਬੂ ਕੀਤਾ ਤਾਂ ਉੱਥੇ ਉਹ ਦੇਖਿਆ ਕਿ ਉੱਥੇ ਪੋਸਤ ਦੇ ਬੂਟੇ ਜਿਹੜੇ ਅਹ, ਕਣਕ ਦੇ ਵਿੱਚ ਖੜੇ ਸੀਗੇ, ਜਿਨ੍ਹਾਂ ਜਿਸ ਤੇ ਉਹਨਾਂ ਦੀ ਪੜਤਾਲ ਪੁੱਛ ਪੜਤਾਲ ਕੀਤੀ ਤਾਂ ਉਹਨੇ ਦੱਸਿਆ ਕਿ ਵੀ ਉਹਨੇ ਇਹ ਚੋਰੀ ਕਣਕ ਦੇ ਵਿੱਚ ਲੁਕੋ ਕੇ ਪੋਸਤ ਦੇ ਬੂਟੇ ਬੀਜੇ ਹੋਏ ਸੀ। ਜੋ ਪੋਸਤ ਦੇ ਬੂਟਿਆਂ ਨੂੰ ਕਬਜ਼ਾ ਪੁਲਿਸ 'ਚ ਲਿਆ ਗਿਆ, ਇਹ ਕਰੀਬ ਸਾਢੇ ਸੋਲਾਂ ਕਿਲੋ ਵਜ਼ਨ ਹੋਇਆ। ਇਹ ਜਿਹੜੇ ਬੰਦੇ ਨੇ ਇਹ ਬੀਜੇ ਸੀ, ਮੌਕੇ ਤੇ ਫੜਿਆ ਗਿਆ ਮਿਸ਼ਰੀ ਲਾਲ, ਉਹਦੇ ਖਿਲਾਫ ਪੁਲਿਸ ਨੇ ਮੁਕੱਦਮਾ ਦਰਜ ਐਨਡੀਪੀਐਸ ਐਕਟ ਦੇ ਤਹਿਤ ਕਰਕੇ ਕਾਰਵਾਈ ਅਮਲ 'ਚ ਲਿਆਂਦੀ ਹੈ। ਇਹ ਪਹਿਲੀ ਵਾਰ ਫਰੀਦਕੋਟ ਜ਼ਿਲ੍ਹੇ 'ਚ ਹੋਇਆ ਇਲੈਕਸ਼ਨ ਅਨਾਉਂਸ ਹੋਣ ਤੋਂ ਬਾਅਦ ਕਿ ਪੋਸਤ ਦੇ ਬੂਟੇ ਫੜੇ ਗਏ ਹਨ। ਮਾਨਯੋਗ ਐਸਐਸਪੀ ਸਾਹਿਬ ਦੀਆਂ ਹਦਾਇਤਾਂ ਮੁਤਾਬਕ ਇਹ ਸਖਤ ਕਾਰਵਾਈ ਕੀਤੀ ਜਾ ਰਹੀ ਹੈ। ਫਿਰ ਵੀ ਜੇ ਅੱਗੇ ਤੋਂ ਵੀ ਜੇ ਕਿਸੇ ਨੇ ਕੋਈ ਇਹੋ ਜਿਹੀ ਕਿਸੇ ਕੰਮ 'ਚ ਸ਼ਮੂਲੀਅਤ ਪਾਈ ਜਾਂਦੀ ਤੇ ਉਹਦੇ ਖਿਲਾਫ ਵੀ ਸਖਤ ਤੋਂ ਸਖਤ ਕਾਰਵਾਈ ਅਮਲ 'ਚ ਲਿਆਂਦੀ ਜਾਏਗੀ।
ਪੁਲਿਸ ਨੇ ਐਨਡੀਪੀਐਸ ਦੇ ਤਹਿਤ ਮਾਮਲਾ ਦਰਜ ਕੀਤਾ, ਸੋਲਾਂ ਕਿਲੋ ਭੁੱਕੀ ਔਰ ਪੰਜ ਸੌ ਜਿਹੜੇ ਬੂਟੇ ਬਰਾਮਦ ਕੀਤੇ ਨੇ ਖੇਤ ਚੋਂ, ਜਿਸ ਤੋਂ ਬਾਅਦ ਪੁਲਿਸ ਨੇ ਉਸ ਉੱਤੇ ਮਾਮਲਾ ਦਰਜ ਕਰ ਰਿਹਾ ਔਰ ਇਹ ਵੀ ਕਿਹਾ ਕਿ ਇਹ ਕਾਨੂੰਨ ਦੇ ਦਾਇਰੇ ਵਿੱਚ ਨਹੀਂ ਹੁੰਦਾ। ਪਰ ਇੱਕ ਪਾਸੇ ਤਾਂ ਮੰਤਰੀ ਜਿਹੜਾ ਹੈ ਹਰਮੀਤ ਸਿੰਘ ਮੰਤਰੀ ਹਰਮੀਤ ਸਿੰਘ ਪਠਾਨ ਮਾਜਰਾ ਨੇ ਅਫੀਮ ਦੀ ਖੇਤੀ ਦੀ ਗੱਲ ਕਹੀ ਸੀ ਕਿ Punjab ਵਿੱਚ ਹੋਣੀ ਚਾਹੀਦੀ ਹੈ ਔਰ ਲੋਕਾਂ ਨੇ ਇਸ ਦਾ ਭਰਵਾਂ ਸਵਾਗਤ ਵੀ ਕੀਤਾ ਸੀ। ਪਰ ਉੱਥੇ ਹੀ ਪੁਲਿਸ ਪ੍ਰਸ਼ਾਸਨ ਲਗਾਤਾਰ ਜਿੱਥੇ ਜਿੱਥੇ ਅਫੀਮ ਦੇ ਬੂਟੇ ਲਗਾ ਰਹੇ ਨੇ, ਲੋਕ ਖੇਤੀ ਕਰ ਰਹੇ ਨੇ, ਉਹਨਾਂ ਤੇ ਐਕਸ਼ਨ ਕਰ ਰਹੀ ਹੈ। ਹਜੇ ਵੀ Punjab ਦੇ ਵਿੱਚ ਲੋਕ ਚਾਹੁੰਦੇ ਨੇ ਕਿ ਅਫੀਮ ਦੀ ਖੇਤੀ ਸ਼ੁਰੂ ਹੋਵੇ। ਤੁਸੀਂ ਕੀ ਚਾਹੁੰਦੇ ਹੋ? ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਜ਼ਰੂਰ ਸਾਂਝੇ ਕਰਨਾ। ਧੰਨਵਾਦ।